ਉੱਥੇ ਧੁੱਪ ਛਾਂ ਹੀ ਆ ਯਾਰ, ਚੱਲ ਸ਼ਾਂਤ ਯਾਰ। ਫੋਨ ਕਰੀ ਜਾਂਦਾ ਯਾਰ। ਯਾਰ ਦੱਸੀ ਯਾਰ, ਕਿੱਦਾਂ ਲੋਕ ਖੋਲੇ ਸੀ, ਕਿੱਦਾਂ ਖੋਲਦੇ ਲੋਕ ਇਹਦਾ? ਲੋਕ ਕਿੱਦਾਂ ਖੋਲਿਆ ਸੀਗਾ? ਹੈ?
ਖੁੱਲਾ ਹੀ ਸੀ।
ਖੁੱਲਾ ਹੀ ਸੀ, ਖੁੱਲੇ ਚੁੱਕ ਕੇ ਲੈ ਗਿਆ। ਸਟਾਰਟ ਕਿੱਦਾਂ ਹੋਇਆ ਚਾਬੀ ਦੇ ਬਗੈਰ?
ਚਾਬੀ ਜਿਹੜੀ ਮਰਜ਼ੀ ਲਾ ਦੀ।
ਚੁੱਕਿਆ ਸੀ?
ਰਾਤੀ ਗਿਆਰਾਂ ਵਜੇ।
ਗਿਆਰਾਂ ਵਜੇ। ਤੇ ਕਿਆ ਸੋਚਿਆ ਸੀਗਾ ਪਹਿਲਾਂ ਕਿੰਨੇ?
ਹਾਂਜੀ ਸਰ, ਜਿਹੜਾ ਚੋਰ ਕਾਬੂ ਕੀਤਾ ਕੀ ਹੈ?
ਇੱਕ ਕੱਲ ਚੋਰੀ ਦੀ ਕੰਪਲੇਂਟ ਆਈ ਸੀ ਕਿ ਰੇਲਵੇ ਰੋਡ ਤੋਂ ਇੱਕ ਬੁਲਟ ਮੋਟਰਸਾਈਕਲ ਆ ਚੋਰੀ ਕਰ ਲਿਆ ਗਿਆ, ਤੇ ਉਸ ਤੋਂ ਬਾਅਦ ਉਹਦੇ ਸੋਰਸਿਸ ਲਾ ਕੇ ਆਪਾਂ ਸ਼ਨਾਖਤ ਕੀਤੀ ਸੀ ਤੇ ਜਿਹੜਾ ਚੋਰ ਸੀ ਉਹਦਾ ਸੀ ਕਰਨ ਸਨ of Suresh Kumar, ਵਾਸੀ ਪਿੰਡ ਰਾਏਪੁਰ। ਇਹਦੇ ਕੋਲੋਂ ਜਿਹੜਾ ਹੈਗਾ ਸੀ ਬੁਲਟ ਵੀ ਅਸੀਂ ਕੱਲ੍ਹ ਰਿਕਵਰ ਕਰਾ ਲਿਆ ਸੀ ਤੇ ਇਹਦੇ ਖਿਲਾਫ ਐਫ ਆਈ ਆਰ ਨੰਬਰ ਇੱਕ ਸੌ ਛੱਬੀ ਡੇਟਡ ਤੇਈ ਨੌ ਚੌਵੀ ਅੰਡਰ ਸੈਕਸ਼ਨ ਤਿੰਨ ਸੌ ਤਿੰਨ ਦੋ B N S police station Nangal ਜਿਹੜਾ ਉਹ ਰਜਿਸਟਰਡ ਕੀਤਾ ਗਿਆ।
ਸਰ, ਇਹ ਕਿੱਥੋਂ ਗ੍ਰਿਫਤਾਰ ਕੀਤਾ?
ਬੁਲਟ ਵੇਚਣ ਜਾ ਰਿਹਾ ਸੀ। ਪਹਿਲਾਂ ਇਹਦੇ ਖਿਲਾਫ ਹਲੇ ਕੋਈ ਐਫ ਆਈ ਆਰ ਰਜਿਸਟਰਡ ਨਹੀਂ ਹੈਗੀ ਜੀ।
ਤਾਂ ਪਹਿਲਾਂ ਹੀ ਮੋਟਰਸਾਈਕਲ ਚੋਰੀ ਕੀਤਾ ਸੀ?
ਇਹਨੇ ਪਹਿਲਾਂ ਹੀ ਮੋਟਰਸਾਈਕਲ ਚੋਰੀ ਕੀਤੀ। ਹਾਂਜੀ, ਵੇਚਣ ਜਾ ਰਿਹਾ ਸੀ।
ਤਾਂ ਨਾਲ ਕੋਈ ਹੋਰ ਵੀ ਸੀ ਜਾਂ ਇਕੱਲਾ ਹੀ?
ਇਕੱਲਾ ਹੀ ਸੀ ਜੀ ਇਹ। ਇਹਨੇ ਇਕੱਲੇ ਨੇ ਹੀ ਮੋਟਰਸਾਈਕਲ ਚੋਰੀ ਕੀਤਾ।
ਜਿਹੜਾ ਮੋਟਰਸਾਈਕਲ ਹੈ, ਇਹ ਨੰਗਲ ਦਾ ਹੀ?
ਇਹ ਰ- ਇਹ ਬੰਦਾ ਬੁੰਗੇ ਦਾ ਜੀ, ਇੱਥੇ ਵਿਜੇ ਸ਼ਰਮਾ ਸਨ of Ram Prakash ਤੇ ਇੱਥੇ ਹੀ ਹ- ਨਾਮਧਾਰੀ ਬੁਲਟ ਮਕੈਨਿਕ ਦੀ ਦੁਕਾਨ ਤੇ ਕੰਮ ਕਰ ਰਿਹਾ ਹੈ।
ਸਰ, ਪੇਸ਼ ਕਰਤਾ ਹੈ ਕਰਨਾ ਹੈ?
ਇਹ ਹਲੇ ਪੇਸ਼ ਕਰਨਾ ਕੋਰਟ ਦੇ ਵਿੱਚ।
ਇਹ ਬੁਲਟ ਦਾ ਨੰਬਰ ਤਾਂ ਦੱਸ ਦਿਓ ਸਰ, ਕਿਹੜਾ ਹੈ?
ਇਹ ਬੁਲਟ ਦਾ ਹੈਗਾ ਪੀ ਬੀ ਦਸ ਜੇ ਸੰਤਾਲੀ ਅੜਤਾਲੀ ਜੀ।
ਇਹ ਬੁਲਟ ਸਰ ਜਿਹੜਾ ਚੋਰੀ ਹੋਇਆ, ਨੰਗਲ ਤੋਂ ਹੀ ਹੋਇਆ ਸੀ?
ਹਾਂਜੀ, ਨੰਗਲ ਰੇਲਵੇ ਰੋਡ ਤੋਂ ਜੀ।
ਤੇ ਇੱਥੋਂ ਦੇ ਹੀ ਹੈ ਜੇ ਮਾਲਕ ਇਹਦਾ ਬੁਲਟ?
ਬੇਸਿਕਲੀ ਬੁੰਗੇ ਦਾ ਜੀ, ਤੁਹਾਨੂੰ ਦੱਸਿਆ, ਹਾਲ ਵਾਸੀ ਨਾਮਧਾਰੀ ਬੁਲਟ ਮਕੈਨਿਕ ਦੀ ਸ਼ੋਪ ਤੇ ਕੰਮ ਕਰਦਾ ਹੈ।
ਤੇ ਸਰ।